ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਤਿਗੁਰੂ ਮਹਾਰਾਜ ਜੀਆਂ ਦੇ ਬਖਸ਼ਿਸ਼ਾਂ ਦੇ ਨਾਲ ਆਪ ਜੀ ਕੁਝ ਦਿਨਾਂ ਤੋਂ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਪਹਿਲੀ ਵਾਰ ਦਾ ਸਰਵਣ ਕੀਤਾ ਹੈ ਭਾਈ ਬੜੇ ਪ੍ਰੇਮ ਦੇ ਨਾਲ। ਅੱਜ ਦੂਸਰੀ ਵਾਰ ਦਾ ਆਰੰਭ ਕਰਨਾ ਹੈ। ਭਾਈ ਗੁਰਦਾਸ ਜੀ ਨੇ ਇਹਨਾਂ ਵਾਰਾਂ ਦੇ ਵਿੱਚ ਬੜਾ ਗਿਆਨ ਦਾ ਭੰਡਾਰ ਬਖਸ਼ਿਸ਼ ਕੀਤਾ ਹੈ। ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਲੀ ਗੱਲ ਹੈ ਭਾਈ। ਬਹੁਤ ਕੁਛ ਕਹਿ ਦਿੱਤਾ ਹੈ ਭਾਈ ਗੁਰਦਾਸ ਜੀਆਂ ਨੇ ਥੋੜ੍ਹੇ ਸ਼ਬਦਾਂ ਦੇ ਵਿੱਚ। ਗਿਆਨ ਦਾ ਭੰਡਾਰ ਨੇ ਇਹ ਵਾਰਾਂ। ਆਓ ਬੜੇ ਪਿਆਰ ਦੇ ਨਾਲ ਸਰਵਣ ਕਰਨਾ ਭਾਈ। ਇਹ ਵਾਰਾਂ ਕੋਈ ਬਾਹਲੀ ਔਖੀ ਭਾਸ਼ਾ ਦੇ ਵਿੱਚ ਨਹੀਂ ਨੇ, ਬਹੁਤੀ ਔਖੀ ਭਾਸ਼ਾ ਨਹੀਂ ਹੈ, ਬੜੀ ਸੁੰਦਰ ਹੈ। ਆਮ ਆਪਣੇ ਬੋਲ ਚਾਲ ਵਾਲੀ ਭਾਸ਼ਾ ਦੇ ਵਿੱਚ ਹੀ ਭਾਈ ਗੁਰਦਾਸ ਜੀ ਨੇ ਇਹ ਵਾਰਾਂ ਰਚੀਆਂ ਨੇ। ਪੜ੍ਹਦਿਆਂ ਪੜ੍ਹਦਿਆਂ ਹੀ ਸਮਝ ਪੈ ਰਹੀ ਹੈ ਕੀ ਆਖ ਰਹੇ ਨੇ ਭਾਈ ਗੁਰਦਾਸ ਜੀ। ਪ੍ਰੇਮ ਦੇ ਨਾਲ ਸਾਰੇ ਜਾਣੇ ਸਰਵਣ ਕਰਿਓ ਭਾਈ। ਦੂਸਰੀ ਵਾਰ ਪਹਿਲੀ ਪੌੜੀ ਤੋਂ ਆਰੰਭ ਕਰਨਾ ਹੈ ਅੱਜ ਭਾਈ ਆਪਾਂ ਨੇ। ਸਤਨਾਮ ਸ੍ਰੀ ਵਾਹਿਗੁਰੂ। ਵਾਰ ਦੂਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਪਹਿਲੀ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਕਰਨਹਾਰ ਦਾ ਮੰਗਲ ਕਰਦੇ ਨੇ। ਮੰਗਲਾਚਰਨ ਹੈ। ਆਪਨੜੇ ਹੱਥ ਆਰਸੀ, ਆਪੇ ਹੀ ਦੇਖੈ, ਆਪੇ ਦੇਖ ਦਿਖਾਇਂਦਾ, ਛੇ ਦਰਸ਼ਨ ਪੇਖੈ। ਜਿਹਾ ਮੂੰਹ ਕਰ ਭਾਲਦਾ ਤੇਵੇ ਹੈ ਲੇਖੈ, ਹੱਸਦੇ ਹੱਸਦਾ ਦੇਖੀਐ ਸੋ ਰੂਪ ਸਰੇਖੈ। ਰੋਂਦੇ ਦਿਸੇ ਰੋਵੰਦਾ ਹੋਏ ਨਿਮਖ ਨਿਮੇਖੈ, ਆਪੇ ਆਪ ਵਰਤਦਾ ਸਤ ਸੰਗ ਵਿਸੇਖੈ।
ਅੱਗੇ ਦੂਸਰੀ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਵਾਜਾ ਵਜਾਉਣ ਵਾਲੇ ਦਾ ਦ੍ਰਿਸ਼ਟਾਂਤ ਦਿੰਦੇ ਨੇ। ਕੀ ਆਖਦੇ ਨੇ ਭਾਈ ਗੁਰਦਾਸ ਜੀ? ਜਿਉ ਜੰਤਰੀ ਹੱਥ ਜੰਤਰ ਲੈ ਸਭ ਰਾਗ ਵਜਾਏ, ਆਪੇ ਸੁਣ ਸੁਣ ਮਗਨ ਹੋਏ ਆਪੇ ਗੁਣ ਗਾਏ। ਸ਼ਬਦ ਸੁਰਤ ਲਿਵ ਲੀਨ ਹੋਏ ਆਪ ਰੀਝ ਰਿਝਾਏ। ਕਥਤਾ ਬਕਤਾ ਆਪ ਹੈ ਸੁਰਤਾ ਲਿਵ ਲਾਏ, ਆਪੇ ਆਪ ਵਿਸਮਾਦ ਹੋਏ ਸਰਬੰਗ ਸਮਾਏ। ਆਪੇ ਆਪ ਵਰਤਦਾ ਗੁਰਮੁਖ ਪਤਿਆਈ। ਤੀਸਰੀ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ ਆਪੇ ਆਪ ਵਰਤਦਾ ਪ੍ਰਭੂ। ਆਪੇ ਭੁੱਖਾ ਹੋਏ ਕੈ ਆਪ ਜਾਏ ਰਸੋਈ, ਭੋਜਨ ਆਪ ਬਣਾਏਂਦਾ ਰਸ ਵਿੱਚ ਰਸ ਗੋਈ। ਆਪੇ ਖਾਏ ਸਲਾਹ ਕੈ ਹੋਏ ਤ੍ਰਿਪਤ ਸਮੋਈ, ਆਪੇ ਰਸੀਆ ਆਪ ਰਸ ਰਸ ਰਸਨਾ ਭੋਈ। ਦਾਤਾ ਭੁਗਤਾ ਆਪ ਹੈ ਸਰਬੰਗ ਸਮੋਈ, ਆਪੇ ਆਪ ਵਰਤਦਾ ਗੁਰਮੁਖ ਸੁਖ ਹੋਈ। ਚੌਥੀ ਪੌੜੀ ਦੇ ਵਿੱਚ ਫਿਰ ਉਹੀ ਦ੍ਰਿਸ਼ਟਾਂਤ ਦੱਸਦੇ ਨੇ ਭਾਈ ਗੁਰਦਾਸ ਜੀ। ਆਪੇ ਪਲੰਗ ਵਿਛਾਏ ਕੈ ਆਪ ਅੰਦਰ ਸੌਂਦਾ, ਸੋਹਣੇ ਅੰਦਰ ਜਾਏ ਕੈ ਦੇ ਸੰਤਰ ਪਾਉਂਦਾ। ਰੰਕ ਰਾਓ ਰਾਓ ਰੰਕ ਹੋਏ ਦੁੱਖ ਸੁੱਖ ਵਿੱਚ ਪਾਉਂਦਾ, ਤੱਤਾ ਤੀਰਾ ਹੋਏ ਜਲ ਯਾ ਵਟਣ ਖਾਉਂਦਾ। ਹਰਖ ਸੋਗ ਵਿੱਚ ਧਾਮਦਾ ਚਾਵਾਏ ਚਾਹੁੰਦਾ, ਆਪੇ ਆਪ ਵਰਤਦਾ ਗੁਰਮੁਖ ਸੁਖ ਰੌਂਦਾ। ਪੌੜੀ ਪੰਜਵੀਂ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ ਕਿ ਪ੍ਰਭੂ ਨਿਰਲੇਪ ਹੈ।
ਸਮਸਰ ਵਰਸੈ ਸੁਆਂਤ ਬੂੰਦ ਜਿਉ ਸਭਨੀ ਥਾਈ, ਜਲ ਅੰਦਰ ਜਲ ਹੋਏ ਮਿਲੈ ਧਰਤੀ ਬਹੁ ਭਾਈ। ਕਿਰਖ ਬਿਰਖ ਰਸ ਕਸ ਘਣੇ ਫੁੱਲ ਫਲ ਸੁਹਾਈ, ਕੇਲੇ ਵਿੱਚ ਕਪੂਰ ਹੋਏ ਸੀਤਲ ਸੁਖਦਾਈ। ਮੋਤੀ ਹੋਵੈ ਸਿਪ ਮੋਹ ਬਹੁ ਮੋਲ ਮੁਲਾਈ। ਬਿਸੁਅਰ ਦੇ ਮੋਹ ਕਾਲ ਕੂਟ ਚਿਤਵੇ ਬੁਰਿਆਈ, ਆਪੇ ਆਪ ਵਰਤਦਾ ਸਤ ਸੰਗ ਸਭਾਈ। ਪੌੜੀ ਛੇਵੀਂ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ ਸਤ ਸੰਗਤ ਦਾ, ਸੰਗਤ ਦਾ ਫਲ। ਸੰਗਤ ਦੇ ਫਲ ਦੇ ਬਾਰੇ ਬਿਰਤਾਂਤ ਹੈ ਪੌੜੀ ਛੇਵੀਂ। ਸੋਈ ਤਾਂਬਾ ਰੰਗ ਸੰਗ ਜਿਉ ਕਹਿ ਹੋਈ, ਸੋਈ ਤਾਂਬਾ ਜਿਸਤ ਮਿਲ ਪਿੱਤਲ ਅਵਲੋਈ। ਸੋਈ ਸੀਸੇ ਸੰਗਤੀ ਭੰਗਾਰ ਭੁਲੋਈ, ਤਾਂਬਾ ਪਾਰਸ ਪਰਸਿਆ ਹੋਏ ਕੰਚਨ ਸੋਈ। ਸੋਈ ਤਾਂਬਾ ਭਸਮ ਹੋਏ ਔਖਦ ਕਰ ਭੋਈ, ਆਪੇ ਆਪ ਵਰਤਦਾ ਸੰਗਤ ਗੁਣ ਗੋਈ। ਪੌੜੀ ਸੱਤਵੀਂ ਦੇ ਵਿੱਚ ਭਾਈ ਗੁਰਦਾਸ ਜੀ ਪਾਣੀ ਦੀ ਮਿਸਾਲ ਦਿੰਦੇ ਨੇ। ਪਾਣੀ ਕਾਲੇ ਰੰਗ ਵਿੱਚ ਜਿਉ ਕਾਲਾ ਦਿਸੇ, ਰਤਾ ਰਤੇ ਰੰਗ ਵਿੱਚ ਮਿਲ ਮੇਲ ਸਲਿਸੇ। ਪੀਲੇ ਪੀਲਾ ਹੋਏ ਮਿਲੈ ਹਿਤ ਜੇਹੀ ਵਿਸੈ, ਸਾਵਾ ਸਾਵੇ ਰੰਗ ਮਿਲ ਸਭ ਰੰਗ ਸਰਿਸੇ। ਤੱਤਾ ਠੰਡਾ ਹੋਏ ਕੈ ਹਿਤ ਜਿਸੈ ਤਿਸੈ, ਆਪੇ ਆਪ ਵਰਤਦਾ ਗੁਰਮੁਖ ਸੁਖ ਜਿਸੈ। ਪੌੜੀ ਅੱਠਵੀਂ ਦੇ ਵਿੱਚ ਭਾਈ ਗੁਰਦਾਸ ਜੀ ਦੀਵੇ ਦਾ ਦ੍ਰਿਸ਼ਟਾਂਤ ਦਿੰਦੇ ਨੇ। ਦੀਵਾ ਬਲੈ ਬਸੰਤਰੋ ਚਾਨਣਿਆ ਨੇਰੇ, ਦੀਪਕ ਵਿੱਚੋਂ ਮੁਸ ਹੋਏ ਕੰਮ ਆਏ ਲਖੇਰੇ।
ਕੱਜਲ ਹੋਵੇ ਕਾਮਣੀ ਸੰਗ ਭਲੇ ਭੁਲੇਰੇ, ਮਸਵਾਣੀ ਹਰ ਜਸ ਲਿਖੈ ਦਫ਼ਤਰ ਅਗਲੇਰੇ। ਆਪੇ ਆਪ ਵਰਤਦਾ ਗੁਰਮੁਖ ਚੌਫੇਰੇ। ਨੌਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ ਕਿ ਉਹ ਆਪ ਹੀ ਅਨੇਕ ਤੇ ਫਿਰ ਆਪ ਹੀ ਏਕ ਹੈ। ਬਿਰਖ ਹੋਵੇ ਜਿਉ ਬੀਜੀਐ ਕਰਦਾ ਪਾਸਾਰਾ, ਜੜ ਅੰਦਰ ਪੇੜ ਬਾਹਰਾ ਬਹੁ ਡਾਲ ਬਿਸਥਾਰਾ। ਪਤ ਫੁੱਲ ਫਲ ਫਲੀਂਦਾ ਰਸ ਰੰਗ ਸਵਾਰਾ, ਵਾਸ ਨਿਵਾਸ ਉਲਾਸ ਕਰ ਹੋਏ ਵੱਡ ਪਰਵਾਰਾ। ਫਲ ਵਿੱਚ ਬੀਓ ਸੰਜੀਓ ਹੋਏ ਫਲ ਫਲੇ ਹਜ਼ਾਰਾ, ਆਪੇ ਆਪ ਵਰਤਦਾ ਗੁਰਮੁਖ ਨਿਸਤਾਰਾ। ਅੱਗੇ ਪੌੜੀ ਦਸਵੀਂ ਦੇ ਵਿੱਚ ਭਾਈ ਗੁਰਦਾਸ ਜੀ ਕਪਾਹ ਤੇ ਸੂਤਰ ਦਾ ਦ੍ਰਿਸ਼ਟਾਂਤ ਦਿੰਦੇ ਨੇ। ਹੋਵੇ ਸੂਤ ਕਪਾਹ ਦਾ ਕਰ ਤਾਣਾ ਬਾਣਾ, ਸੂਤੋ ਕੱਪੜ ਜਾਣੀਐ ਆਖਾਣ ਵਖਾਣਾ। ਚੌਸੀ ਤੇ ਚੌਤਾਰ ਹੋਏ ਗੰਗਾ ਜਲ ਜਾਣਾ, ਖਾਸਾ ਮਲਮਲ ਸ੍ਰੀ ਸਾਫ ਤਨ ਸੁਖ ਮਨ ਭਾਣਾ। ਪੱਗ ਦੁਪੱਟਾ ਚੋਲਣਾ ਪਟਕਾ ਪਰਵਾਣਾ, ਆਪੇ ਆਪ ਵਰਤਦਾ ਗੁਰਮੁਖ ਰੰਗ ਮਾਣਾ। ਪੱਗ ਦੁਪੱਟਾ ਚੋਲਣਾ ਪਟਕਾ ਪਰਵਾਣਾ, ਆਪੇ ਆਪ ਵਰਤਦਾ ਗੁਰਮੁਖ ਰੰਗ ਮਾਣਾ। ਇਹ ਸੀ ਭਾਈ ਦੂਸਰੀ ਵਾਰ ਦੀਆਂ ਪਹਿਲੀਆਂ ਦਸ ਪੌੜੀਆਂ ਦਾ ਜਾਪ। ਅੱਗੇ ਭਾਈ ਆਪਾਂ ਸਰਵਣ ਕਰਨਾ ਹੈ ਪੌੜੀ ਗਿਆਰ੍ਹਵੀਂ ਤੋਂ। ਸੋਨੇ ਦਾ ਦ੍ਰਿਸ਼ਟਾਂਤ ਦਿੰਦੇ ਨੇ ਇਸ ਦੇ ਵਿੱਚ ਭਾਈ ਗੁਰਦਾਸ ਜੀ, ਜੋ ਆਪ ਜੀ ਕੱਲ੍ਹ ਤੋਂ ਸਰਵਣ ਕਰਿਆ ਕਰੋਗੇ। ਬੜੇ ਪ੍ਰੇਮ ਦੇ ਨਾਲ ਸਰਵਣ ਕਰਦੇ ਹੋ ਆਪ ਜੀ। ਬੜੇ ਸੁੰਦਰ ਬਚਨ ਨੇ ਭਾਈ ਗੁਰਦਾਸ ਜੀਆਂ ਦੇ। ਇਸੇ ਤਰ੍ਹਾਂ ਆਪ ਜੀ ਦੀ ਸੇਵਾ ਦੇ ਵਿੱਚ ਅੱਗੇ ਦਸ ਪੌੜੀਆਂ ਦਾ ਜਾਪ ਕੱਲ੍ਹ ਨੂੰ ਲੈ ਕੇ ਭਾਈ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।